ਧੀਰਜ ਉਹ ਹੁੰਦੀ ਹੈ ਵੀ ਕੋਈ ਗੱਲ ਹੋ ਗਈ ਤਾਂ ਇੱਕਦਮ ਨਹੀਂ ਭੜਕਣਾ, ਧੀਰਜ ਕਰਨੀ। ਤੇ ਜਿਹੜੀ ਧੀਰਜ ਹੈ ਉਹਦੇ 'ਚ ਬਹੁਤ ਵੱਡੀ ਸ਼ਕਤੀ ਹੈ। ਮਹਾਰਾਜ ਕਹਿੰਦੇ ਜਿਹੜੇ ਸਾਧੂ ਹੁੰਦੇ ਆ ਬੜੀ ਧੀਰਜ ਹੈ ਉਹਨਾਂ, ਬਹੁਤ ਧੀਰਜ ਹੈ। ਇੱਕ ਮਹਾਤਮਾ ਸੀਗੇ, ਉਹ ਪ੍ਰਸ਼ਾਦਾ ਲੈਣ ਇੱਕ ਵਿਆਹ ਵਾਲੇ ਘਰ ਚਲੇ ਗਏ। ਉੱਥੇ ਸਾਰੇ ਹੀ ਆਪੋ ਆਪਣੇ ਰੰਗਾਂ 'ਚ ਮਸਤ, ਕੋਈ ਸੰਤਾਂ ਨੂੰ ਪੁੱਛੇ ਹੀ ਨਹੀਂ। ਇਹਨਾਂ ਨੂੰ ਇੱਕ ਬੰਦਾ ਆਇਆ, ਕਹਿੰਦਾ ਤੂੰ ਇੱਥੇ ਖੜਾ ਕੀ ਕਰਦਾ ਹੈ? ਕਹਿੰਦੇ ਭਾਈ ਪ੍ਰਸ਼ਾਦਾ ਮਿਲ ਜਾਵੇ। ਕਹਿੰਦਾ ਤੂੰ ਕੰਮ ਕੀ ਕਰਿਆ ਇੱਥੇ ਆ ਕੇ, ਬਰਤਨ ਮਾਂਜੇ ਨੇ? ਉਹ ਮਾਰਿਆ ਧੱਕਾ ਸੰਤਾਂ ਨੂੰ। ਵੀਤਰਾਗ ਪੁਰਸ਼ ਸੀਗੇ, ਬ੍ਰਹਮ ਗਿਆਨ ਅਵਸਥਾ। ਕਹਿੰਦੇ ਚੰਗਾ ਭਾਈ ਤੇਰਾ ਭਲਾ ਹੋਵੇ ਪ੍ਰੇਮੀਆ, ਬੁਰਾ ਨਹੀਂ ਕਿਹਾ, ਇੱਕ ਬਚਨ ਕਰ ਦਿੰਦੇ ਸਾਰਾ ਹੀ ਖਾਤਮਾ ਕਰ ਦਿੰਦੇ। ਕਹਿੰਦੇ ਕੋਈ ਨਾ ਤੇਰਾ ਭਲਾ ਹੋਵੇ। ਆਸ਼ਰਮ ਚ ਆ ਗਏ, ਪਰਮੇਸ਼ਰ ਦੇ ਦਰ ਦੇ ਉੱਤੇ ਸੰਤਾਂ ਦਾ ਦੁੱਖ ਪਹੁੰਚ ਗਿਆ। ਉਸੇ ਵੇਲੇ ਦੂਤ ਭੇਜਤੇ, 7 ਦਿਨ ਲੰਘ ਗਏ। ਸੰਤਾਂ ਦੇ ਕੋਲ ਆ ਗਏ, ਦੂਤਾਂ ਦੇ ਹੱਥ ਵਿੱਚ ਮਸਾਲਾਂ ਫੜੀਆਂ ਨੇ। ਕਹਿਣ ਲੱਗੇ ਸੰਤ ਜੀ ਸਾਨੂੰ ਦੱਸੋ ਉਹ ਕਿਹੜਾ ਬੰਦਾ ਹੈ? ਕਹਿੰਦੇ ਤੁਸੀਂ ਜਾਣੇ ਕਿੱਧਰੋਂ? ਕਹਿੰਦੇ ਜਿਹਨੇ ਤੁਹਾਨੂੰ ਧੱਕੇ ਮਾਰੇ। ਕਹਿੰਦੇ ਮਸਾਲਾ 'ਚ ਕੀ ਹੈ? ਕਹਿੰਦੇ ਅਸੀਂ ਸਾਰਾ ਪਿੰਡ ਜਾਲਣਾ ਹੈ, ਸਾਰਾ, ਜਿੱਥੇ ਇੱਕ ਪਾਪੀ ਰਹਿੰਦਾ ਹੋਵੇ ਉਹਦੀ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ। ਕਹਿੰਦਾ ਮੈਨੂੰ ਦਿਓ ਇੱਕ। ਤੇ ਉਹਨਾਂ ਨੇ ਦੇਵਦੂਤਾਂ ਨੇ ਇੱਕ ਮਸਾਲ ਸੰਤਾਂ ਨੂੰ ਫੜਾਤੀ। ਸੰਤ ਉਹਨਾਂ ਵੱਲ ਨੂੰ ਇਹ ਚੱਲ ਪਏ ਜਾਲਣ। ਉਹ ਕਹਿੰਦੇ ਆਹ ਕੀ ਤੁਸੀਂ ਕਰਦੇ ਹੋ? ਕਹਿੰਦੇ ਇਹ ਲੋਕਾਂ ਦਾ ਕੀ ਕਸੂਰ ਹੈ, ਮੇਰੀ ਪਰਾਲਬਧ ਸੀਗੀ ਤੇ ਮੰਦ ਪਰਾਲਬਧ ਹੋ ਗਈ, 7 ਦਿਨ ਮੈਨੂੰ ਪ੍ਰਸ਼ਾਦਾ ਨਹੀਂ ਆਇਆ, ਇਹ ਤਾਂ ਭਗਵਾਨ ਦਾ ਹੈ ਜਿਹੜਾ ਰਾਜ਼ਕ ਬਣਿਆ ਹੈ, ਜਿਹਦਾ ਨਾਮ ਬਿਸ਼ੰਬਰ ਹੈ। ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਕਹਿੰਦੇ ਉਹ ਉਹਨਾਂ ਦੇ ਮਨ ਨੂੰ ਪ੍ਰੇਰ ਦਿੰਦਾ। ਹੁਣ ਜਾਲਣ ਆਇਆ, ਜਾਲਣ ਭੇਜਿਆ, ਪਿੰਡ ਨੇ ਕੀ ਕਸੂਰ ਕਰਿਆ? ਕਿੰਨੀ ਧੀਰਜ ਹੈ ਸਾਧ ਸੰਗਤ ਜੀ। ਗੁਰੂ।